ਕਪੂਰਥਲਾ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਪਿੰਡ ਦੇ ਸਰਪੰਚ ਦੇ ਰਿਸ਼ਤੇਦਾਰਾਂ ਦੇ ਵੱਲੋਂ ਹੀ ਪਿੰਡ ਦੇ ਇੱਕ ਵਿਅਕਤੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਵਿਅਕਤੀ ਨੂੰ ਜ਼ਖਮੀ ਹਾਲਤ ਦੇ ਵਿੱਚ ਇਲਾਜ ਦੇ ਲਈ ਹਸਪਤਾਲ 'ਚ ਪਹੁੰਚਾਇਆ ਗਿਆ। ਪੀੜਤ ਸਤਨਾਮ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਛੋਟਾ ਹਾਥੀ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ ਅਤੇ ਜਦੋਂ ਉਹ ਛੋਟਾ ਹਾਥੀ ਲੈ ਕੇ ਪਿੰਡ ਦੇ ਵਿੱਚੋਂ ਨਿਕਲ ਰਿਹਾ ਸੀ ਤਾਂ ਪਿੰਡ ਦੇ ਹੀ ਸਰਪੰਚ ਦੇ ਕੁਝ ਰਿਸ਼ਤੇਦਾਰਾਂ ਨੇ ਮਿਲ ਕੇ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਹਨੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ ਅਤੇ ਹੁਣ ਇਲਾਜ ਦੌਰਾਨ ਹਸਪਤਾਲ ਵਿੱਚ ਮੌਜੂਦ ਸਤਨਾਮ ਸਿੰਘ ਅਤੇ ਉਸ ਦਾ ਪਰਿਵਾਰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
ਜੀ, ਕੀ ਨਾਮ ਹੈ ਜੀ ਆਪਣਾ?
ਨਿਰੰਜਣ ਸਿੰਘ।
ਹਾਂਜੀ, ਕਿਹੜਾ ਪਿੰਡ ਵਾ?
ਕਿਸ਼ਨ ਸਿੰਘ ਵਾਲਾ।
ਹਾਂਜੀ, ਕੀ ਗੱਲ ਕੀ ਹੋਈ ਸੀ ਜੀ?
ਗੱਲ ਕੁਛ ਨਹੀਂ, ਮੁੰਡਾ ਕੰਮ ਤੇ ਚੱਲਿਆ ਸੀ ਤੇ ਉਹਨਾਂ ਹਾਥੀ ਤੇ ਜਾਂਦਾ ਸੀ ਤੇ ਉਹਨਾਂ ਘੇਰ ਕੇ ਕੁੱਟਿਆ ਆ ਤੇ ਮੇਰੇ ਘਰ ਵਾਲੀ ਵੀ ਗਈ, ਉਹਦੇ ਵੀ ਲੀੜੇ ਲਾੜੇ ਪਾੜੇ ਆ ਤੇ ਲੱਤਾਂ ਲੁੱਤਾਂ ਮਾਰੀਆਂ, ਉਹਦੇ ਵੀ ਰੋੜੇ ਰਾੜੇ ਵੱਜੇ ਆ।
ਤੇ ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਅਸੀਂ ਦੋ ਤਿੰਨ ਵਾਰੀ ਫਤੂਟੀ ਕੇ ਗਏ ਤਾਂ ਉਹ ਕਹਿੰਦੇ ਇੱਥੇ ਪ- ਪੁਲਿਸ ਹੀ ਹੈ ਨਹੀਂ ਗੀ।
ਜਿਹੜੇ ਦੋਸ਼ੀ ਸੀ ਉਹ ਕਿੱਥੇ ਦੇ ਸੀ?
ਉਹ ਦੋਸ਼ੀ ਸਾਡੇ ਪਿੰਡ ਦੇ ਹੀ ਆ।
ਕੀ ਨਾਮ ਕੋਈ ਪਤਾ?
ਇੱਕ ਸਰਪੰਚ ਦਾ ਮੁੰਡਾ ਆ ਤੇ ਉਹਦੇ ਪ- ਭਤੀਜੇ ਆ ਨਾਲ ਕਰਨ ਤੇ ਹਮੂ ਤੇ ਅਜੇ ਆ ਤੇ ਰਾਜਨ ਆ, ਗੋਪੀ, ਕਾਕੂ।
ਨਹੀਂ ਤਾਂ ਹਮਲਾ ਹਮਲੇ ਦਾ ਕੋਈ ਕਾਰਨ ਨਹੀਂ ਦੱਸਿਆ ਕਿਉਂ?
ਕਾਰਨ ਉਹਨਾਂ ਜਾਣ ਕੇ ਕੁੱਟਿਆ, ਘੇਰ ਕੇ ਕੁੱਟਿਆ ਜੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਕੀ ਮੰਗ ਕੀ ਕਰਦੇ?
ਪੁਲਿਸ ਵਾਲੇ ਤੋਂ ਇਹੋ ਮੰਗ ਕਰਦੇ, ਇਨਸਾਫ ਚਾਹੀਦਾ। ਕੋਈ ਪੁਲਿਸ ਵਾਲਾ ਵੜਦਾ ਹੀ ਨਹੀਂ ਇੱਥੇ, ਕੱਲ੍ਹ ਦਾ ਆਇਆ ਹੀ ਨਹੀਂਗਾ। ਉਹ ਕਹਿੰਦੇ ਥਾਣੇ ਪੁਲਿਸ ਹੀ ਹੈ ਨਹੀਂ ਗੀ। ਸਾਨੂੰ ਖਤਰਾ ਹੀ ਖਤਰਾ ਆਇਆ ਉਹਨਾਂ ਤੋਂ। ਉਹ ਉਹ ਚਲੇ ਚਲੇ ਆ ਬਾਹਰ ਮਾਰ ਕੇ ਲੱਤਾਂ ਤੋੜ ਕੇ।
ਕੀ ਨਾਮ ਹੈ ਜੀ ਆਪਣਾ?
ਸਿੰਘ ਜੀ।
ਕਿਹੜਾ ਪਿੰਡ ਵਾ?
ਕਿਸ਼ਨ ਸਿੰਘ ਵਾਲੇ।
ਹਾਂਜੀ, ਕੀ ਗੱਲ ਕੀ ਹੋਈ ਸੀ?
ਜਿੱਦਾਂ ਹੀ ਮੈਂ ਕੰਮ 'ਤੇ ਚੱਲਾ ਸੀ ਜੀ, ਹਾਂਜੀ, ਅਤੇ ਮੇਰੇ ਨਾਲ ਦੋ ਛੋਟੇ ਬੱਚੇ ਸੀ, ਹਾਂਜੀ, ਅਤੇ ਉਹ ਮੈਨੂੰ ਕਹਿੰਦੇ ਸੀ ਵੀ ਝੂਟਾ ਦੇ ਦਿਉ। ਮੈਂ ਨਾਲੇ ਕਣਕ ਸਿੱਟਣ ਚੱਲਾ ਸੀ, ਹੱਥ 'ਚ ਰੱਖੀ ਪਈ ਸੀ। ਮੈਂ ਇਹਨਾਂ ਦੇ ਲਾਗੇ ਦੀ ਲੰਘਿਆ, ਇਹ ਪੰਜ ਛੇ ਜਣੇ ਖਲੋਤੇ ਸੀ ਜੀ, ਅਤੇ ਇਹਨਾਂ ਮੈਨੂੰ ਆਵਾਜ਼ ਦਿੱਤੀ ਵੀ ਹੌਲੀ ਚੱਲ। ਮੈਂ ਲੰਘਿਆ ਵੀ ਹੌਲੀ ਜੀ, ਮੇਰੇ ਨਾਲ ਨਿਆਣੇ ਬੈਠੇ ਪਏ, ਗਾੜੀ ਮੋੜ ਸੀ, ਮੋੜ ਤੋਂ ਕਿਹੜਾ ਗਾੜੀ ਤੇਜ਼ ਹੋਣਾ ਸੀ। ਮੈਂ ਗਾੜੀ ਗਿਆ, ਗਾੜੀ ਮੇਰੇ ਹਾਥੀ ਦਾ ਤੇਲ ਮੁੱਕ ਗਿਆ। ਇਹ ਮੇਰੇ ਮਗਰ ਆ ਕੇ ਇਹਨਾਂ ਨੇ ਬਾਅਦ 'ਚ ਮੈਨੂੰ ਕੁੱਟਿਆ। ਪਹਿਲਾਂ ਦੋ ਜਣਿਆਂ ਨੇ ਕੁੱਟਿਆ, ਚਾਰ ਜਣੇ ਫੇਰ ਮਗਰ ਆਏ ਉਹਨਾਂ ਨੇ। ਮੈਂ ਇੱਕ ਵਾਰੀ ਇਹਨਾਂ ਕੋਲ ਕੁੱਟ ਖਾ ਕੇ ਮੈਂ ਫੇਰ ਹਾਥੀ 'ਚ ਬਹਿ ਗਿਆ, ਨਿਆਣੇ ਰੋਈ ਜਾਂਦੇ ਸੀ। ਮੈਂ ਉਹਨਾਂ ਨੂੰ ਚੁੱਪ ਕਰਾਉਣ ਲੱਗ ਪਿਆ, ਇਹ ਫੇਰ ਬਾਹਰ ਫੇਰ ਆਏ, ਮੈਂ ਭੱਜ ਗਿਆ, ਨਿਕਲ ਗਿਆ ਵਿੱਚੋਂ ਹਾਥੀ ਦੇ। ਹਾਂਜੀ, ਮੈਂ ਭੱਜ ਗਿਆ, ਇਹ ਹਾਥੀ 'ਤੇ ਰੋੜੇ ਮਾਰਨ ਲੱਗ ਪਏ, ਵਿੱਚ ਨਿਆਣੇ ਬੈਠੇ ਸੀ। ਹਾਂਜੀ, ਫੇਰ ਮੈਨੂੰ ਵਾਪਸ ਆਉਣਾ ਪਿਆ। ਉਦੋਂ ਮੇਰਾ ਸਿਰ ਹੀ ਪਾਟਾ ਸੀ, ਦਾਤ ਦਾਤਰ ਮਾਰਿਆ ਇਹਨਾਂ ਨੇ, ਮੈਂ ਭੱਜ ਗਿਆ ਸੀ।
ਅਤੇ ਮੈਨੂੰ ਨਿਆਣਿਆਂ ਦਾ ਕਰਕੇ ਵਾਪਸ ਆਉਣਾ ਪਿਆ। ਉਦੋਂ ਫਿਰ ਇਹਨਾਂ ਨੇ ਮੈਨੂੰ ਫੇਰ ਮੈਨੂੰ ਕੁੱਟਿਆ, ਫਿਰ ਮੇਰੀ ਲੱਤ ਤੋੜਤੀ, ਹਾਕੀਆਂ ਮਾਰੀਆਂ, ਦਾਤਰ ਵੀ ਮਾਰੇ।
ਕੀ ਲੜਾਈ ਕੀ ਕੀ ਕਾਰਨ ਕੀ ਕੋਈ ਬੰਦੇ ਕੌਣ ਸੀ ਤੇ ਕਿੱਥੇ ਦੇ ਸੀ?
ਸਾਡੇ ਪਿੰਡ ਦੇ ਹੀ ਆ ਜੀ, ਸਰਪੰਚ ਆ ਜੀ, ਸਰਪੰਚ ਉਹਨਾਂ ਦੇ ਵਿੱਚੋਂ ਆ। ਹਾਂਜੀ, ਸਰਪੰਚ ਦਾ ਮੁੰਡਾ ਵੀ ਨਾਲ ਜੀ। ਹਾਂਜੀ, ਇਹ ਛੇ ਜਣੇ ਆ ਜੀ। ਇੱਕ ਕਰਨ ਆ ਜੀ, ਇੱਕ ਹੰਮੂ, ਅਜੇ ਕੁਮਾਰ, ਕਾਕੂ, ਰਾਜਨ। ਹਾਂਜੀ, ਬਸ ਇੰਨੇ ਛੇ ਜਣੇ। ਅਮਨ ਜੀ, ਅਮਨ।
ਤਾਂ
ਹਾਂਜੀ।
ਕੋਈ ਪੁਰਾਣੀ ਕੋਈ ਰੰਜਿਸ਼ਬਾਜੀ?
ਕੋਈ ਰੰਜਿਸ਼ਬਾਜੀ ਨਹੀਂ, ਮੈਂ ਤਾਂ ਕਦੀ ਕਿਸੇ ਨਾਲ ਲੜਿਆ ਵੀ ਨਹੀਂ ਅੱਜ ਤਾਈਂ ਜੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਕੀ ਮੰਗ ਕੀ ਕਰਦੇ?
ਹਾਂਜੀ, ਇਨਸਾਫ ਮੰਗਦੇ ਹਾਂ ਜੀ। ਹਾਂਜੀ, ਕੱਲ੍ਹ ਦੇ ਇਨਕੁ ਕੁਛ ਵੀ ਨਹੀਂ ਆਏ, ਇੱਕ ਕੱਲ੍ਹ ਦੇ ਦੋ ਗੇੜੇ ਵੀ ਮਾਰਤੇ ਫੱਤੂ ਢੀਂਗੇ, ਕੋਈ ਵੀ ਨਹੀਂ ਆਇਆ ਜੀ ਇੱਥੇ, ਵੜਿਆ ਨਹੀਂ ਜੀ। ਉਹਨਾਂ ਨੇ ਪੈਸੇ ਪੂਸੇ ਦਿੱਤੇ, ਪਤਾ ਨਹੀਂ ਕੀ ਚੱਕਰ, ਉਹਨਾਂ ਨੇ ਕੁਛ ਕੀਤਾ ਪਿਆ ਵਾ, ਉਹਨਾਂ ਨੇ ਰੋਕੇ ਪਏ ਆ, ਉਹ ਆਉਣ ਹੀ ਨਹੀਂ ਦਿਆ ਕੋਈ ਵੀ, ਬਿਆਨ ਲੈਣ ਨਹੀਂ ਕੋਈ ਆਉਣ ਦਿਆ ਜੀ। ਹਾਂਜੀ,
ਤਾਂ ਹੁਣ ਤੁਸੀਂ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ ਪੁਲਿਸ ਦੇ?
ਇਨਸਾਫ ਹੀ ਮੰਗਦੇ ਆ, ਸਾਨੂੰ ਇਨਸਾਫ ਚਾਹੀਦਾ। ਕੋਈ ਵੀ ਨਹੀਂ ਆਇਆ ਜੀ ਕੱਲ੍ਹ ਦਾ।
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।